ਅੱਜ ਆਪਾਂ ਲੱਗੇ ਆ ਇੱਕ ਦੀ ਮੋਟਰ ਵਾਇੰਡ ਕਰਨ। ਕਾਗਜ਼ ਆਪਾਂ ਦੋਵਾਂ ਸਾਈਡਾਂ ਦੇ ਪਾਤੇ ਆ, ਠੀਕ ਆ। ਹੁਣ ਵਿਚਲੇ ਕਾਗਜ਼ ਪਾਉਨੇ ਆ ਅੱਠ ਸਲਾਟ ਛੱਡ ਕੇ। ਵਿਚਲੇ ਕਾਗਜ਼ ਵੀ ਪਾਤੇ ਆਪਾਂ ਅੱਠ ਸਲਾਟ ਛੱਡ ਕੇ। ਇਹ ਧਿਆਨ ਰੱਖਣਾ ਕਿ ਵਿੱਚ ਅੱਠ ਸਲਾਟ ਛੱਡਣੇ ਆਪਾਂ ਵਿਚਕਾਰ, ਫਿਰ ਕਾਗਜ਼ ਪਾਉਣੇ ਅੱਠ ਸਲਾਟ ਛੱਡ ਕੇ ਜਦੋਂ ਕੋਇਲ ਪਾਉਣੇ। ਆਹ ਆਪਣਾ ਕੋਇਲ ਆ, ਇਹ ਆਪਾਂ ਸੱਤ ਨੰਬਰ ਪਾਉਣ ਲੱਗੇ ਪਹਿਲਾਂ, ਮੇਨ ਸੱਤ ਨੰਬਰ। ਆ ਵੇਖੋ, ਪਹਿਲਾ ਕੋਇਲ ਪੈ ਗਿਆ। ਇਦਾਂ ਹੀ ਆਪਾਂ ਸੈੱਟ ਪਾ ਦੇ ਫਾਨੀਆਂ ਪਾਤੀਆਂ ਇੱਧਰ, ਇਦਾਂ ਬਾਕੀ ਸੈੱਟ ਪੈ ਜਾਣੇ। ਆਹ ਆਪਾਂ ਪਾਉਣ ਲੱਗੇ ਦੂਜਾ ਕੋਇਲ, ਲਾਗੋ ਜੇ ਬਣਾ। ਆਹ ਫਾਨੀਆਂ ਪਾ ਦੇਣੀਆਂ ਆਪਾਂ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਤਾਰ ਨਾ ਕੋਈ ਉੱਤੇ ਰਹਿ ਜੇ। ਕੋਇਲ ਪਾ ਕੇ ਮੁੜ ਕੇ ਨੱਪ ਦੇਣੇ ਉੱਤੋਂ। ਲਓ ਜੀ, ਇੱਕ ਸੈੱਟ ਪੈ ਗਿਆ ਜੀ, ਚੈੱਕ ਕਰੋ, ਚੈੱਕ ਕਰੋ ਬਈ, ਇੱਕ ਸੈੱਟ ਪੈ ਗਿਆ ਜੀ। ਇਦਾਂ ਆਪਾਂ ਬਾਕੀ ਸੈੱਟ ਪਾਉਣੇ ਜੀ। ਤੇ ਆਪਾਂ ਸੱਜੇ ਪਾਸੇ ਸ਼ੁਰੂ ਕਰਨਾ ਜੀ। ਹੁਣ ਆਪਾਂ ਲੱਗੇ ਦੂਜਾ ਕੋਇਲ ਪਾਉਣ। ਵੇਖ ਲਓ ਕਾਗਜ਼ ਕਿੱਥੇ ਪਾਏ ਆ। ਇਧਰੋਂ ਤਿੰਨ ਛੱਡਣੇ ਜੀ, ਇਧਰੋਂ ਨਾਲ। ਲਓ ਜੀ, ਆਹ ਆਪਾਂ ਪਾਤਾ ਦੂਜਾ ਸੈੱਟ ਵੀ, ਠੀਕ ਆ। ਇਹ ਆਪਣੀ ਹੈਗੀ ਮੇਨ, ਮੇਨ ਆਪਾਂ ਪਾਇਆ ਸੱਤ ਨੰਬਰ, ਠੀਕ ਆ, ਜ਼ੀਰੋ ਸੱਤ ਨੰਬਰ। ਸਟਾਰਟਿੰਗ ਆਪਾਂ ਪਾਉਣੀ ਆ ਜ਼ੀਰੋ ਛੇ ਨੰਬਰ। ਲਓ ਜੀ, ਪਾਤੀ ਆਪਾਂ ਸਟਾਰਟਿੰਗ ਵੀ ਪਾਤੀ ਆ, ਠੀਕ ਆ। ਹੁਣ ਇਹਨੂੰ ਮਾਰਦੇ ਧਾਗੇ। ਵੇਖ ਲਓ, ਸਟਾਰਟਿੰਗ ਹੀ ਪੈ ਗਈ ਛੇ ਨੰਬਰ। ਲਓ ਜੀ, ਧਾਗੇ ਆਪਾਂ ਮਾਰਤੇ ਆ, ਠੀਕ ਆ। ਹੁਣ ਆਪਾਂ ਕੱਢਣੀ ਆ ਕੇਬਲ। ਧਾਗੇ ਮਾਰਤੇ ਆਪਾਂ ਦੋਵਾਂ ਨੇ ਸਾਈਡਾਂ ਤੇ। ਲਓ ਜੀ, ਲੀਡ ਆਪਾਂ ਕੱਢਤੀ ਜੇ, ਠੀਕ ਆ। ਜੋੜਾਂ ਤੇ ਆਪਾਂ ਚੰਗੀ ਤਰ੍ਹਾਂ ਕੰਪਾਊਂਡ ਮਾਰਨਾ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਠੀਕ ਆ, ਟੇਪ ਮਾਰਨ ਤੋਂ ਪਹਿਲਾਂ। ਹੁਣ ਉੱਤੇ ਆਪਾਂ ਟੇਪ ਮਾਰ ਦੇਣੀ ਆ, ਠੀਕ ਆ। ਮੁੜ ਕੇ ਸਾਰੀਆਂ ਤਾਰਾਂ ਇਕੱਠੀਆਂ ਕਰ ਦੇਣੀਆਂ, ਮਤਲਬ ਟੇਪ ਮਾਰ ਦੇਣੀ, ਠੀਕ ਆ। ਤੇ ਤੁਸੀਂ ਮੋਟਰ ਵਾਇੰਡ ਕਰਾਉਣ ਵਾਸਤੇ ਆਉਣਾ ਕਿੱਥੇ ਆ? ਭਿੱਖੀਵਿੰਡ ਪੂਹਲਾ ਗੇਟ ਅੰਦਰ ਵਿਰਦੀ ਸਟੋਰ ਤੇ, ਠੀਕ ਹੈ ਨਾ। ਮੋਟਰਾਂ ਦਾ ਕੋਈ ਵੀ ਕੰਮ ਆ ਤੇ ਤੁਸੀਂ ਕਿੱਥੇ ਆਉਣਾ ਹੈ? ਭਿੱਖੀਵਿੰਡ ਪੂਹਲਾ ਗੇਟ ਅੰਦਰ ਸਤਨਾਮ ਵਿਰਦੀ, ਠੀਕ ਹੈ ਨਾ। ਕੋਈ ਮੋਟਰ ਵਾਇੰਡ ਦਾ ਕੰਮ ਆ, ਗੁੱਛਾਂ ਦਾ ਕੰਮ ਆ, ਕੋਈ ਵੀ ਮੋਟਰਾਂ ਦਾ ਕੰਮ ਆ, ਮੱਛੀ ਮੋਟਰਾਂ ਦਾ ਕੰਮ, ਠੀਕ ਹੈ ਨਾ ਬਈ। ਤੇ ਚਲੋ ਅੱਗੇ ਕਰਦੇ ਇਹਨਾਂ ਨੂੰ ਫਿਨਿਸ਼। ਲਓ ਜੀ, ਹੋ ਗਈ ਜੇ ਫਿਨਿਸ਼, ਠੀਕ ਆ। ਹੁਣ ਆਪਾਂ ਇਹਨੂੰ ਫਿੱਟ ਕਰਦੇ ਹਾਂ, ਠੀਕ ਆ। ਫਿਰ ਇਹਦੀ ਕਰਾਂਗੇ ਚੈਕਿੰਗ, ਚਲਾ ਕੇ ਵੇਖਾਂਗੇ, ਚੈੱਕ ਕਰਾਂਗੇ ਚਲਾ ਕੇ। ਲਓ ਜੀ, ਮੋਟਰ ਤਾਂ ਹੋ ਗਈ ਫਿੱਟ ਤੇ ਹੁਣ ਕਰਦੇ ਇਹਦੀ ਟੈਸਟਿੰਗ, ਠੀਕ ਆ। ਦੋਨੇ ਤਾਰਾਂ। ਲਓ ਜੀ, ਹੋ ਗਈ ਗੱਲ, ਮੋਟਰ ਹੋ ਗਈ ਟੈਸਟਿੰਗ ਇਹਦੀ।